ਹੈਲੋ ਬਾਈ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਬਈ ਮੈਂ ਗੱਲ ਕਰਦਾ ਆਪਣੇ ਪੋਲਟਰੀ ਫਾਰਮ ਦੇ ਸਫ਼ਰ ਦੀ। ਜਦੋਂ ਮੈਂ ਸ਼ੁਰੂਆਤ ਕਰਿਆ ਸੀਗਾ ਤਾਂ ਦੋ ਚੂਚੇ ਛੋਟੇ ਲੈ ਕੇ ਆਇਆ ਸੀ, ਜਿਹੜੇ ਕਿ ਰੰਗੀਨ ਹੁੰਦੇ ਨੇ, ਉਹ ਵੀ ਕਿਸੇ ਨੇ ਦਿੱਤੇ ਸੀ, ਗਿਫਟਡ ਆਏ ਸੀ। ਅਤੇ ਉਦੋਂ ਬਾਅਦ 'ਚੋਂ ਕਰਦੇ ਕਰਾਉਂਦੇ ਹੌਲੀ ਹੌਲੀ ਮੈਨੂੰ ਵਧੀਆ ਲੱਗਣ ਲੱਗ ਗਏ ਚੂਚੇ। ਅਤੇ ਛੋਟੇ ਛੋਟੇ ਚੂਚਿਆਂ ਨਾਲ ਬਈ ਜਦੋਂ ਫਿਰਦੇ ਰਹਿੰਦੇ ਨੇ ਆਪਣੇ ਘਰ ਦੇ ਵਿੱਚ, ਬਹੁਤ ਸੋਹਣੇ ਲੱਗਦੇ ਨੇ। ਤਾਂ ਉੱਥੋਂ ਹੌਲੀ ਹੌਲੀ ਸ਼ੌਂਕ ਪਿਆ ਅਤੇ ਕਰਦੇ ਕਰਾਉਂਦੇ ਮੈਂ ਦਸ ਲੈ ਆਇਆ, ਵੀਹ ਲੈ ਆਇਆ, ਤੀਹ ਲੈ ਆਇਆ। ਕਰਦੇ ਕਰਦੇ ਬਈ ਵਧੀਆ ਆਪਾਂ ਕਰਨ ਲੱਗ ਗਏ। ਫਿਰ ਮੈਨੂੰ ਕੰਮ ਵੀ ਥੋੜ੍ਹਾ ਬਹੁਤਾ ਵਧੀਆ ਲੱਗਣ ਲੱਗ ਗਿਆ, ਕਿਉਂਕਿ ਕੰਮ ਇੱਦਾਂ ਵਧੀਆ ਲੱਗਣ ਲੱਗ ਗਿਆ। ਮੈਨੂੰ ਐਂ ਹੁੰਦਾ ਸੀ ਚਲੋ ਦੇਸੀ ਆਂਡੇ ਖਾਇਆ ਕਰਾਂਗੇ। ਦੇਸੀ ਬੱਚੇ ਲਿਆ ਕੇ ਮੈਂ ਛੱਡ ਲਏ ਸੀਗੇ, ਤੀਹ ਕੁ ਲਿਆਇਆ ਸੀਗਾ। ਫਿਰ ਕਰਦੇ ਕਰਾਉਂਦੇ ਬਈ ਜਦੋਂ ਬਹੁਤ ਔਖੇ ਬਈ ਉਹਨੇ ਪਹਿਲੀ ਵਾਰ ਜਦੋਂ ਆਂਡੇ ਦੇਣ ਆਈ ਮੁਰਗੀ ਨਾ, ਬਹੁਤ ਔਖੀ ਆਈ ਆ ਉਹ। ਅਤੇ ਉਦੋਂ ਪਤਾ ਨਹੀਂ ਸੀ ਹੁੰਦਾ ਵੀ ਕਿੱਦਾਂ ਆਂਡੇ 'ਤੇ ਆਉਣਾ ਹੁੰਦਾ ਹੈ ਨਾ, ਮੁਰਗੀ ਨੇ ਕੀ ਕੀ ਕੁਛ ਕਰਨਾ ਪੈਂਦਾ, ਕੀ ਫੀਡ ਪਾਉਣੀ ਆ, ਕੀ ਨਹੀਂ। ਓਵਰ ਫੀਡ ਮੈਂ ਪਾ ਕੇ ਰੱਖਦਾ ਸੀ, ਜਦ ਦੇਖੋ ਫੀਡ ਪਈ ਰਹਿੰਦੀ ਸੀ, ਜਿਨ੍ਹਾਂ ਕਰਕੇ ਮੁਰਗੀਆਂ ਮੋਟੀਆਂ ਹੋ ਗਈਆਂ ਸੀ ਅਤੇ ਆਂਡੇ ਨਹੀਂ ਦੇਣ ਲੱਗੀਆਂ। ਕਰੀਬ ਛੇ ਸੱਤ ਮਹੀਨਿਆਂ ਤੋਂ ਬਾਅਦ ਜਾ ਕੇ, ਇੰਨੀ ਮਿਹਨਤ ਤੋਂ ਬਾਅਦ ਜਾ ਕੇ ਕਿਤੇ ਆਂਡੇ ਮਿਲਣੇ ਸ਼ੁਰੂ ਹੋਏ ਨੇ। ਅਤੇ ਉਦੋਂ ਬਾਅਦ 'ਚੋਂ ਬਾਈ ਗੱਲ ਕਰੀਏ, ਜਦੋਂ ਆਂਡੇ ਆਉਣ ਲੱਗੇ ਤਾਂ ਆਪਣੇ ਖਾਣ ਵਾਸਤੇ ਆਪਾਂ ਨੇ ਰੱਖੇ ਸੀ, ਅਤੇ ਦੇਸੀ ਮੁਰਗੀਆਂ ਦੇਖ ਕੇ ਲੋਕ ਡਿਮਾਂਡ ਕਰਨ ਲੱਗ ਗਏ ਆਂਡੇ ਦੀ। ਤਾਂ ਉੱਥੋਂ ਸਮਝ ਆਇਆ ਕਿ ਇਸ ਕੰਮ ਦੇ ਵਿੱਚ ਥੋੜ੍ਹਾ ਬਹੁਤਾ ਫਾਇਦਾ ਤਾਂ ਹੋ ਸਕਦਾ, ਕਿਉਂਕਿ ਦੇਸੀ ਚੀਜ਼, ਔਰਗੈਨਿਕ ਚੀਜ਼ ਜੇ ਆਪਾਂ ਤਿਆਰ ਕਰਕੇ ਦਿੱਤੀ ਜਾਵੇ ਤਾਂ ਲੋਕਾਂ ਲਈ ਤਾਂ ਫਾਇਦੇਮੰਦ ਹੈਗੀ, ਆਪਣੇ ਵਾਸਤੇ ਵੀ ਫਾਇਦੇਮੰਦ ਆ। ਤਾਂ ਉੱਥੋਂ ਬਈ ਕਰਦੇ ਕਰਾਉਂਦੇ ਫਿਰ ਮੈਂ ਇਸ ਕੰਮ ਵਧੀਆ ਲੱਗਣ ਲੱਗ ਗਿਆ ਅਤੇ ਮੈਂ ਸਿੱਖਿਆ, ਟ੍ਰੇਨਿੰਗ ਲਈ ਕੇ ਵੀ ਕੇ ਤੋਂ ਮੈਂ ਟ੍ਰੇਨਿੰਗ ਲਈ। ਉਸ ਤੋਂ ਬਾਅਦ ਮੈਨੂੰ ਟ੍ਰੇਨਿੰਗ ਦੇ ਵਿੱਚ ਹੋਰ ਜ਼ਿਆਦਾ ਮਜ਼ਾ ਆਇਆ, ਕਿਉਂਕਿ ਇਹਨਾਂ ਬਾਰੇ ਜਾਣਨ ਨੂੰ ਮਿਲਿਆ। ਤਾਂ ਮੈਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਸੀ ਪਤਾ ਇਹਨਾਂ ਬਾਰੇ, ਉਹ ਜਦੋਂ ਮੈਂ ਜਾਣੀਆਂ ਤਾਂ ਮੈਨੂੰ ਹੋਰ ਜ਼ਿਆਦਾ ਇਹਨਾਂ ਦੇ ਬਾਰੇ ਪਤਾ ਲੱਗਿਆ। ਅਤੇ ਮੈਂ ਸੋਚਿਆ ਵੀ ਕੰਮ ਵੀ ਵਧੀਆ ਆ ਅਤੇ ਇੰਨਾ ਉਹ ਹੈ ਨਹੀਂ ਗਾ, ਥੋੜ੍ਹਾ ਬਹੁਤਾ ਧਿਆਨ ਦੇਣਾ ਅਤੇ ਥੋੜ੍ਹੀ ਬਹੁਤੀ ਮਿਹਨਤ ਤਾਂ ਚਲੋ ਹਰ ਕੰਮ 'ਚ ਹੁੰਦੀ ਓ ਆ, ਅਤੇ ਆਪਾਂ ਕਿਉਂ ਨਾ ਇਹ ਕੰਮ ਨੂੰ ਪਹਿਲ ਦੇ ਕੇ ਕੰਮ ਦੀ ਸ਼ੁਰੂਆਤ ਕੀਤੀ ਜਾਵੇ। ਤਾਂ ਬਈ ਉੱਥੋਂ ਮੈਂ ਕੰਮ ਸ਼ੁਰੂ ਕੀਤਾ ਆ ਇਹ ਦੇਸੀ ਪੋਲਟਰੀ ਫਾਰਮਿੰਗ ਦਾ। ਅਤੇ ਕਰਦੇ ਕਰਾਉਂਦੇ ਮੇਰੇ ਕੋਲ ਜਗ੍ਹਾ ਹੈ ਨਹੀਂ ਸੀ ਜਦੋਂ ਮੈਂ ਪਹਿਲੀ ਵਾਰੀ ਕੰਮ ਕਰਿਆ, ਤਾਂ ਘਰ ਦੀ ਛੱਤ ਤੋਂ ਮੈਂ ਸ਼ੁਰੂਆਤ ਕਰੀ ਸੀ। ਉਸ ਤੋਂ ਬਾਅਦ ਬਈ ਹੌਲੀ ਹੌਲੀ ਮੈਨੂੰ ਘਰੇ ਘਰ ਦੀ ਛੱਤ 'ਤੇ ਮੈਂ ਨਾ ਇਹੋ ਜਿਹਾ ਮਾਹੌਲ ਨਹੀਂ ਪਈ ਦੇ ਪਾਇਆ ਜਿਵੇਂ ਨੀਚੇ 'ਤੇ ਪਾਉਣਾ ਸੀ, ਅਤੇ ਇੱਦਾਂ ਦਾ ਹਰਾ ਚਾਰਾ ਜਾਂ ਟਾਹਣੀਆਂ ਤੋੜ ਕੇ ਪਾਉਣੀਆਂ ਜਾਂ ਕੋਠੇ 'ਤੇ ਥੋੜ੍ਹਾ ਜਿਹਾ ਔਖਾ ਵੀ ਲੱਗਦਾ ਹੁੰਦਾ ਸੀ। ਤਾਂ ਫਿਰ ਮੈਂ ਨੀਚੇ ਇੱਕ ਇਹ ਸ਼ੈੱਡ ਤਾਂ ਜਿਹੜਾ ਆਪਾਂ ਨੇ ਪਾਇਆ, ਇਹ ਬਾਅਦ ਦੇ ਵਿੱਚ ਪਾਇਆ। ਤਾਂ ਇੱਦਾਂ ਦਾ ਇੱਕ ਜੁਗਾੜ ਲਾ ਕੇ ਨਾ ਇਹਦੇ ਵਿੱਚ ਬੰਦ ਕਰ ਦਿੰਦੇ ਹੁੰਦੇ ਸੀ ਮੁਰਗੀਆਂ। ਅਤੇ ਆਲੇ ਦੁਆਲੇ ਆਹ ਨੈੱਟ ਤੁਸੀਂ ਦੇਖ ਰਹੇ ਹੋਵੋਗੇ, ਆਹ ਐਂਟੀ ਬਰਡ ਨੈੱਟ ਲਾਇਆ ਹੋਇਆ ਬਈ। ਇਹ ਐਂਟੀ ਬਰਡ ਨੈੱਟ ਲਾ ਕੇ ਚਾਰ ਦੀਵਾਰੀ ਇੱਕ ਪਲਾਟ ਦੇ ਵਿੱਚ ਕਰਕੇ ਆਪਾਂ ਇੱਥੇ ਮੁਰਗੀਆਂ ਛੱਡੀਆਂ ਹੁੰਦੀਆਂ ਨੇ, ਅਤੇ ਸਾਰਾ ਦਿਨ ਇੱਥੇ ਮੁਰਗੀਆਂ ਘੁੰਮਦੀਆਂ ਫਿਰਦੀਆਂ ਨੇ। ਅਤੇ ਛਾਂ ਵਾਸਤੇ ਇੱਦਾਂ ਦੇ ਦਰੱਖਤ ਲਾ ਤੇ। ਹੁਣ ਤਾਂ ਚਲੋ ਪੱਤਝੜ ਆ, ਛਾਂਗੇ ਹੋਏ ਨੇ ਆਪਣੇ ਆ, ਤੁਸੀਂ ਦੇਖ ਸਕਦੇ ਹੋ ਡੇਕਾਂ ਡੂਕਾਂ ਸਭ ਛਾਂਗੀਆਂ ਹੋਈਆਂ ਨੇ, ਨਹੀਂ ਤਾਂ ਇੱਥੇ ਪੂਰੀ ਗਰਮੀਆਂ ਦੇ ਵਿੱਚ ਛਾਂ ਹੁੰਦੀ ਹੈ, ਜਿਵੇਂ ਕਿ ਉੱਥੇ ਤੁਸੀਂ ਦੇਖ ਸਕਦੇ ਹੋ ਛਾਂ ਹੈ, ਵਿੱਚ ਹੀ ਆਪਣਾ ਯੂਹੀ ਘੁੰਮੀ ਜਾਂਦਾ ਬਈ। ਫਿਰ ਕਰਦੇ ਕਰਾਉਂਦੇ ਮੁਰਗੀਆਂ ਵਧਾਈਆਂ ਹੌਲੀ ਹੌਲੀ, ਫਿਰ ਇੱਥੇ ਵੀ ਬੰਦ ਕਰੀਆਂ, ਉੱਪਰ ਵੀ ਬੰਦ ਕਰੀਆਂ, ਨੀਚੇ ਵੀ।
ਤਾਂ ਕੰਮ ਨੂੰ ਵਧਾਉਂਦੇ ਗਏ, ਆਰ ਆਈ ਆਰ ਰੱਖੀ, ਬਲੈਕ ਐਸਟਰੋਲੋਪ ਰੱਖੀ ਅਤੇ ਇੱਕ ਦੋ ਅਸੀਲ ਵੀ ਰੱਖੇ ਸੀਗੇ, ਤਾਂ ਮੈਨੂੰ ਆਹ ਵਧੀਆ ਲੱਗਿਆ। ਅਤੇ ਹੋਰ ਕਈ ਜਾਨਵਰ ਰੱਖੇ ਨੇ, ਮੈਂ ਕਹਿੰਦਾ ਬੇਅੰਤ, ਬਜੀ ਸਪੈਰਟ ਤੋਂ ਲੈ ਕੇ ਹੈਮਸਟਰ, ਪਤਾ ਨਹੀਂ ਹੋਰ ਕਿਹੜੇ ਕਿਹੜੇ, ਫਿਸ਼ ਤਾਂ ਆਪਣੇ ਕੋਲੇ ਹਲੇ ਵੀ ਨੇ, ਅਤੇ ਸਭ ਰੱਖੀਆਂ ਨੇ ਮੈਂ। ਅਤੇ ਹੁਣ ਦੀ ਗੱਲ ਕਰਾਂ, ਬਲੈਕ ਐਸਟਰੋਲੋਪ ਬਰੀਡ ਰੱਖੀ ਹੋਈ ਆ ਅਤੇ ਆਉਣ ਵਾਲੇ ਟਾਈਮ 'ਚ ਇਹਦੇ ਬੱਚੇ ਵੀ ਆਉਣੇ ਨੇ। ਅਤੇ ਤੁਸੀਂ ਆਪ ਹਿਸਾਬ ਲਾ ਲਓ, ਦੋ ਬਰਡ ਤੋਂ ਸਟਾਰਟ ਕਰਕੇ ਕਿੱਥੇ ਤੱਕ ਕੰਮ ਪਹੁੰਚਿਆ। ਹੌਲੀ ਹੌਲੀ ਕੰਮ ਨਾਲ ਪਿਆਰ ਪੈਂਦਾ, ਸ਼ੌਂਕ ਪੈਂਦਾ ਆ। ਤਾਂ ਸਾਡੇ ਘਰ ਦੇ ਵਿੱਚ ਕਿਸੇ ਨੇ ਮੁਰਗੀ ਪਾਲਣ ਨਹੀਂ ਸੀ ਕਰਿਆ। ਜਦੋਂ ਮੈਂ ਕਰਿਆ ਵੀ ਸੀ ਤਾਂ ਪ੍ਰੋਬਲਮਾਂ ਵੀ ਬਹੁਤ ਆਈਆਂ, ਲੋਕ ਕਹਿਣ ਲੱਗ ਗਏ ਸੀ ਵੀ ਹੁਣ ਆਹ ਕਿਹੜੇ ਕੰਮ ਕਰਨ ਲੱਗ ਗਏ। ਤਾਂ ਫਿਰ ਬਈ ਇਹ ਚੀਜ਼ਾਂ ਸਾਰੀਆਂ ਫੇਸ ਕਰੀਆਂ ਮੈਂ। ਅਤੇ ਅੱਜ ਦੀ ਗੱਲ ਕਰਾਂ, ਹੁਣ ਵਧੀਆ ਕੰਮ ਕਰ ਰਹੇ ਹਾਂ ਆਪਾਂ ਅਤੇ ਵਧੀਆ ਚਾਰ ਪੈਸੇ ਵੀ ਬਣਦੇ ਨੇ ਅਤੇ ਨਾਲ ਹੋਰ ਕੰਮ ਵੀ ਕਰਦੇ ਹਾਂ। ਪਾਰਟ ਟਾਈਮ ਕੰਮ ਆਪਾਂ ਨੇ ਇਹੀ ਰੱਖਿਆ ਹੋਇਆ ਦੇਸੀ ਪੋਲਟਰੀ ਫਾਰਮ ਦਾ। ਅਤੇ ਬਾਈ ਜੀ, ਵੀਡੀਓ ਤੁਸੀਂ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ। ਬਾਕੀ ਮੈਂ ਪੰਜਾਬ ਪਟਿਆਲਾ ਤੋਂ ਪੋਲਟਰੀ ਫਾਰਮਿੰਗ ਕਰਦਾ, ਤੁਸੀਂ ਕਿਹੜੀ ਜਗ੍ਹਾ ਤੋਂ ਕਰਦੇ ਹੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ।